ਆਸਾੜ ਤਪੰਦਾ ਤਿਸ ਲਗੈ ਹਰ ਨਾਹ ਨ ਜਿਨਾ ਪਾਸ, ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਧੀ ਆਸ। ਆਸਾੜ ਮਹੀਨੇ ਦਾ ਨਾਮ ਹੈ। ਇਹ ਆਪਾਂ ਸਾਰੇ ਭਲੀ ਭਾਂਤ ਜਾਣਦੇ ਆ, ਇਹ ਜੋ ਮਹੀਨਾ ਹੈ ਅੱਤ ਦਾ ਗਰਮ ਹੈ। ਸੂਰਜ ਦੀਆਂ ਕਿਰਨਾਂ ਜ਼ਮੀਨ ਤੇ ਪੈਂਦੀਆਂ ਨੇ, ਜਿੱਥੇ ਜ਼ਮੀਨ ਤਪਦੀ ਹੈ, ਜਾਂ ਕਹਿ ਸਕਦੇ ਆ ਜਿੱਥੇ ਗਰਮੀ ਕਰਕੇ ਪਾਣੀ ਦੇ ਸਰੋਤ ਸੁੱਕ ਜਾਂਦੇ ਨੇ, ਬਨਸਪਤੀ ਸੁੱਕ ਕੁਮਲਾ ਜਾਂਦੀ ਹੈ, ਪਸ਼ੂ ਪੰਛੀ ਗਰਮੀ ਕਰਕੇ ਵਿਆਕੁਲ ਹੋ ਉੱਠਦੇ ਨੇ, ਕਿਉਂਕਿ ਮਹੀਨਾ ਤਪਸ ਵਾਲਾ ਹੈ। ਹੁਣ ਗੁਰੂ ਸਾਹਿਬ ਨੇ ਪਹਿਲਾਂ ਬਾਹਰੀ ਤਪਸ ਦੀ ਗੱਲ ਕੀਤੀ ਵੀ ਸੂਰਜ ਦੀਆਂ ਕਿਰਨਾਂ ਜ਼ਮੀਨ ਤੇ ਪਈਆਂ, ਤਪਸ ਵਧੀ, ਬਨਸਪਤੀ ਸੁੱਕ ਕੁਮਲਾ ਗਈ, ਪਾਣੀ ਦੇ ਸਰੋਤ ਸੁੱਕ ਗਏ, ਪਸ਼ੂ ਪੰਛੀ ਵਿਆਕੁਲ ਹੋ ਗਏ। ਜਿੱਥੇ ਮਨੁੱਖੀ ਤਨ ਵੀ ਗਰਮੀ ਦੇ ਪ੍ਰਭਾਵ ਨੂੰ ਕਬੂਲਦਾ ਹੈ, ਬਾਹਰੀ ਤੌਰ ਤੇ ਜਿਹੜੀ ਤਪਸ ਹੈ ਜੋ ਸਾਡੇ ਸਰੀਰ ਨੂੰ ਲੱਗਦੀ ਹੈ, ਇਹਦੇ ਤੋਂ ਬਚਣ ਵਾਸਤੇ ਅੱਜ ਮਨੁੱਖ ਨੇ ਬਹੁਤ ਸਾਧਨ ਆਪਣੇ ਵਾਸਤੇ ਪੈਦਾ ਕਰ ਲਏ ਨੇ। ਪਹਿਲਾਂ ਮਨੁੱਖ ਦਰਖਤਾਂ ਦੀ ਛਾਵਾਂ ਹੇਠਾਂ ਬਹਿੰਦਾ ਸੀ। ਦਰਖਤਾਂ ਦੀ ਛਾਂ ਤੋਂ ਬਾਅਦ ਹੱਥ ਵਾਲੇ ਪੱਖੇ ਆਏ, ਫਿਰ ਬਿਜਲੀ ਦੇ ਪੱਖੇ ਆਏ, ਕੂਲਰ ਆਏ, ਕੂਲਰ ਤੋਂ ਬਾਅਦ ਹੁਣ ਏਸੀ ਆ ਗਏ ਨੇ। ਇਹ ਕਹਿ ਸਕਦੇ ਹਾਂ ਵੀ ਕਿਤੇ ਨਾ ਕਿਤੇ ਜਿਹੜੀ ਬਾਹਰੀ ਤਪਸ ਹੈ, ਜੋ ਤਨ ਤਪਦਾ ਹੈ, ਇਸ ਬਾਹਰੀ ਤਪਸ ਤੋਂ ਬਚਣ ਵਾਸਤੇ ਅੱਜ ਮਨੁੱਖ ਕੋਲੇ ਬਹੁਤ ਸਾਧਨ ਨੇ ਤੇ ਮਨੁੱਖ ਕਿਤੇ ਨਾ ਕਿਤੇ ਕਾਮਯਾਬ ਹੋ ਗਿਆ ਹੈ, ਬਾਹਰੀ ਤਪਸ ਤੋਂ ਬਚ ਜਾਂਦਾ ਹੈ। ਪਰ ਗੁਰੂ ਸਾਹਿਬ ਆਖਦੇ ਨੇ ਇੱਕ ਜਿਹੜੀ ਤਪਸ ਹੈ ਹਿਰਦੇ ਦੇ ਅੰਦਰ ਹੈ, ਵਿਕਾਰਾਂ ਦੀ ਜੋ ਅੱਗ ਬਲ ਰਹੀ ਹੈ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਉਸ ਤਪਸ ਤੋਂ ਬਚਿਆ ਨਹੀਂ ਜਾ ਸਕਦਾ। ਜਿਹੜਾ ਵਿਕਾਰੀ ਮਨੁੱਖ ਹੈ, ਕ੍ਰੋਧੀ ਹੈ, ਜਿਹਦੇ ਤੇ ਵਿਕਾਰ ਹਾਵੀ ਨੇ, ਉਹਨੂੰ ਭਾਵੇਂ ਅਸੀਂ ਅੱਤ ਦੀ ਠੰਡੀ ਥਾਂ ਤੇ ਏਸੀ ਵਾਲੇ ਕਮਰੇ 'ਚ ਕਿਉਂ ਨਾ ਬਿਠਾ ਦਈਏ, ਉਹਦਾ ਬਾਹਰੋਂ ਤਨ ਠੰਡਾ ਹੋ ਸਕਦਾ ਹੈ, ਪਰ ਜੋ ਹਿਰਦੇ ਦੇ ਅੰਦਰ ਤਪਸ ਹੈ, ਵਿਕਾਰ ਹੈ, ਈਰਖਾ ਹੈ, ਦਵੈਸ ਭਾਵਨਾ ਹੈ, ਇਹ ਅੰਦਰ ਵਾਲੀ ਜਿਹੜੀ ਤਪਸ ਹੈ ਇਹ ਖਤਮ ਹੋਣ ਵਾਲੀ ਨਹੀਂ।
ਗੱਲ ਸਮਝਣ ਵਾਲੀ ਹੈ ਵੀ ਇੱਕ ਤਪਸ ਬਾਹਰੀ ਜੋ ਤਨ ਨੂੰ ਪ੍ਰਭਾਵ ਪਾਉਂਦੀ ਹੈ, ਉਹਦੇ ਤੋਂ ਮਨੁੱਖ ਬਚ ਜਾਂਦਾ ਹੈ। ਇੱਕ ਵਿਕਾਰਾਂ ਦੀ ਤਪਸ ਜੋ ਹਿਰਦੇ ਦੇ ਅੰਦਰ ਹੈ, ਵਿਕਾਰਾਂ ਦੀ ਅੱਗ ਬਲ ਰਹੀ ਹੈ, ਇਹਦੇ ਤੋਂ ਤਾਂ ਬਚਾਂਗੇ ਜੇ ਆਪਾਂ ਬਾਣੀ ਨਾਲ ਜੁੜਾਂਗੇ। ਕਿਉਂਕਿ ਬਚਨ ਹੁੰਦਾ ਹੈ, ਚੰਦਨ ਚੰਦਨਾ ਸਰਦ ਰੁੱਤ ਮੂਲ ਨਾ ਮਿਟਈ ਘਾਮ, ਸ਼ੀਤਲ ਥੀਵੇ ਨਾਨਕਾ ਜਪੰਦੜੋ ਹਰ ਨਾਮ। ਵੀ ਤਾਂ ਤੂੰ ਸ਼ੀਤਲ ਹੋਵੇਂਗਾ, ਤਾਂ ਤੇਰਾ ਹਿਰਦਾ ਠੰਡਾ ਹੋਵੇਗਾ, ਸ਼ੀਤਲ ਹੋਵੇਗਾ। ਜਪੰਦੜੋ ਹਰ ਨਾਮ, ਜਦੋਂ ਤੂੰ ਆਪਣੀ ਰਸਨਾ ਤੋਂ ਭਾਈ ਨਾਮ ਜਪੇਂਗਾ। ਹੁਣ ਗੁਰੂ ਸਾਹਿਬ ਆਖਦੇ ਨੇ ਇਹ ਮਹੀਨਾ ਉਹਨਾਂ ਵਾਸਤੇ ਤਪਸ ਵਾਲਾ ਹੈ, ਉਹਨਾਂ ਦਾ ਹਿਰਦਾ ਤਪਦਾ ਹੈ, ਉਹਨਾਂ ਦੇ ਹਿਰਦੇ ਵਿੱਚ ਵਿਕਾਰਾਂ ਦੀ ਅੱਗ ਬਲਦੀ ਹੈ, ਜਿਨ੍ਹਾਂ ਕੋਲੇ ਪਰਮੇਸ਼ਰ ਦਾ ਨਾਮ ਨਹੀਂ, ਜੋ ਪਰਮੇਸ਼ਰ ਦੇ ਨਾਮ ਤੋਂ ਟੁੱਟ ਗਏ ਨੇ। ਆਸਾੜ ਤਪੰਦਾ ਤਿਸ ਲਗੈ, ਉਹਨਾਂ ਨੂੰ ਇਹ ਤਪਸ ਵਾਲਾ ਮਹੀਨਾ ਲੱਗਦਾ ਹੈ, ਉਹਨਾਂ ਨੂੰ ਤਪਾਉਂਦਾ ਇਹ ਮਹੀਨਾ। ਕਿੰਨਾਂ ਨੂੰ? ਹਰ ਨਾਹ ਨਾ ਜਿਨ੍ਹਾਂ ਪਾਸ, ਜਿਨ੍ਹਾਂ ਕੋਲੇ ਪਰਮੇਸ਼ਰ ਦਾ ਨਾਮ ਨਹੀਂ, ਜੋ ਪਰਮੇਸ਼ਰ ਦੇ ਨਾਮ ਤੋਂ ਸੱਖਣੇ ਨੇ, ਜਿਸ ਹਿਰਦੇ ਵਿੱਚ ਵਾਹਿਗੁਰੂ ਦੇ ਨਾਮ ਦਾ ਵਾਸਾ ਨਹੀਂ, ਗੁਰੂ ਸਾਹਿਬ ਆਖਦੇ ਨੇ ਉਹ ਹਿਰਦਾ ਤਪਦਾ ਰਹਿੰਦਾ। ਕਿਉਂ? ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਧੀ ਆਸ। ਹੁਣ ਗੁਰੂ ਸਾਹਿਬ ਨੇ ਇੱਕ ਹੋਰ ਗੱਲ ਸਮਝਾਈ ਹੈ। ਇੱਕ ਤਾਂ ਪਰਮੇਸ਼ਰ ਦੇ ਨਾਮ ਨੂੰ ਨਾ ਜਪਣ ਕਰਕੇ ਹਿਰਦਾ ਤਪਦਾ ਹੈ। ਦੂਜਾ ਗੁਰੂ ਸਾਹਿਬ ਆਖਦੇ ਨੇ ਮਨੁੱਖਾ ਸੁਭਾਅ ਹੈ, ਮਨੁੱਖ ਬਹੁਤ ਵੱਡੀ ਗਲਤੀ ਕਰਦਾ ਹੈ। ਜਗ ਜੀਵਨ, ਜਗਤ ਨੂੰ ਜੀਵਨ ਦੇਣ ਵਾਲਾ ਪਰਮਾਤਮਾ, ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਧੀ ਆਸ। ਜਿਹੜੀ ਆਸ, ਭਰੋਸਾ, ਵਿਸ਼ਵਾਸ ਉਸ ਮਾਲਕ ਤੇ ਹੋਣਾ ਚਾਹੀਦਾ ਜਿਹਨੇ ਸਾਰੇ ਜਗਤ ਨੂੰ ਜੀਵਨ ਦਿੱਤਾ ਹੈ। ਗੁਰੂ ਸਾਹਿਬ ਆਖਦੇ ਨੇ ਉਹਦਾ ਤਿਆਗ ਕਰਕੇ ਜਦੋਂ ਕਿਸੇ ਮਨੁੱਖ ਤੇ ਭਰੋਸਾ ਕਰ ਬਹਿੰਦਾ ਹੈ, ਕਿਸੇ ਮਨੁੱਖ ਦੇ ਆਸਰੇ ਇਹ ਜਿਉਣ ਦਾ ਯਤਨ ਕਰਦਾ ਹੈ, ਗੁਰੂ ਸਾਹਿਬ ਆਖਦੇ ਨੇ ਭਾਈ ਫੇਰ ਇਹ ਖੱਜਲ ਖੁਆਰ ਹੁੰਦਾ ਹੈ। ਸਾਡਾ ਜਿਹੜਾ ਭਰੋਸਾ ਹੈ, ਉਮੀਦ ਹੈ, ਉਹ ਵਾਹਿਗੁਰੂ ਤੇ ਹੋਣੀ ਚਾਹੀਦੀ ਹੈ। ਕਿਸੇ ਮਨੁੱਖ ਤੇ, ਕਿਸੇ ਰਿਸ਼ਤੇਦਾਰ ਤੇ ਕਿਸੇ ਸਾਡਾ ਭਰੋਸਾ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹ ਜਿਹੜੇ ਦੁਨਿਆਵੀ ਭਰੋਸੇ ਨੇ ਇਹ ਟੁੱਟਦੇ ਭੱਜਦੇ ਰਹਿੰਦੇ ਨੇ। ਮਨੁੱਖ ਕਈ ਵਾਰ ਕਹਿ ਦਿੰਦਾ ਹੈ ਮੈਨੂੰ ਫਲਾਣੇ ਤੇ ਬੜਾ ਭਰੋਸਾ ਹੈ, ਉਹ ਮੇਰੀ ਮਦਦ ਕਰੇਗਾ, ਇੱਕ ਵਾਰੀ ਕਰੇਗਾ, ਦੋ ਵਾਰੀ ਕਰੇਗਾ, ਤੀਜੀ ਵਾਰੀ ਮਨਾ ਕਰ ਦੇਗਾ। ਜਦੋਂ ਮਨਾ ਕਰ ਦੇਗਾ ਤੇ ਮਨੁੱਖ ਫਿਰ ਉਸ ਨਾਲ ਰੁੱਸ ਵੀ ਜਾਂਦਾ ਹੈ, ਭਾਈ ਮੇਰੀ ਮਦਦ ਨਹੀਂ ਕੀਤੀ। ਪਰ ਇੱਕ ਵਾਹਿਗੁਰੂ ਐਸਾ ਮਿੱਤਰ ਹੈ, ਐਸਾ ਸਾਥੀ ਹੈ, ਉਹਦੇ ਤੇ ਭਰੋਸਾ ਰੱਖੇ, ਉਹ ਕਦੇ ਮਨਾ ਨਹੀਂ ਕਰਦਾ, ਕਦੇ ਖਾਲੀ ਨਹੀਂ ਮੋੜਦਾ।
ਕਦੇ ਸਾਡੇ ਵਿਸ਼ਵਾਸ ਨੂੰ ਨਹੀਂ ਤੋੜਦਾ। ਗੁਰੂ ਸਾਹਿਬ ਆਖਦੇ ਨੇ, ਜਦੋਂ ਮਾਲਕ ਤੋਂ ਭਾਈ ਤੋਂ ਟੁੱਟ ਕੇ ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਧੀ ਆਸ, ਕਿਸੇ ਮਨੁੱਖ ਤੇ ਭਰੋਸਾ ਰੱਖੇਗਾ ਫਿਰ ਕੀ ਹੋਵੇਗਾ? ਗੁਰੂ ਸਾਹਿਬ ਆਖਦੇ ਨੇ, ਦੂਏ ਭਾਏ ਬਗੂਚੀਐ ਗਲ ਪਈਅਸ ਜਮ ਕੀ ਫਾਸ। ਜਦੋਂ ਤੇਰੇ ਮਨ ਅੰਦਰ ਦੂਜਾ ਭਾ ਪੈਦਾ ਹੋ ਗਿਆ, ਕਿਤੇ ਇੱਕ ਪਰਮੇਸ਼ਰ ਤੇ ਵਿਸ਼ਵਾਸ ਹੋਣਾ ਚਾਹੀਦਾ। ਜਦੋਂ ਤੂੰ ਭਾਈ ਦੂਜੇ ਪਾਸੇ ਤੁਰ ਪਿਆ, ਗੁਰੂ ਸਾਹਿਬ ਆਖਦੇ ਨੇ ਖੱਜਲ ਖੁਆਰ ਤਾਂ ਹੋਵੇਂਗਾ ਹੀ, ਗਲ ਪਈਅਸ ਜਮ ਕੀ ਫਾਸ, ਤੇਰੇ ਗਲ ਵਿੱਚ ਜਮਾਂ ਦੀ ਫਾਹੀ ਪੈ ਜਾਵੇਗੀ। ਜਾਂ ਕਹਿ ਸਕਦੇ ਆ ਕਿਸੇ ਮਨੁੱਖ ਤੇ ਭਰੋਸਾ ਕਰਨਾ ਮਨ ਆਪਣੇ ਗਲ ਵਿੱਚ ਜਮਾਂ ਦੀ ਫਾਹੀ ਪਾਉਣ ਵਾਲੀ ਗੱਲ ਹੈ। ਕਿਉਂਕਿ ਅੱਜ ਸਮਾਂ ਐਸਾ ਚੱਲ ਰਿਹਾ ਹੈ, ਅੱਜ ਬਹੁਤ ਦੇਹ ਧਾਰੇ ਗੁਰੂ ਸਾਨੂੰ ਮਿਲਦੇ ਨੇ ਜੋ ਸਾਨੂੰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲੋਂ ਤੋੜ ਕੇ ਆਪਣੇ ਨਾਲ ਜੋੜਨ ਦਾ ਯਤਨ ਕਰਦੇ ਨੇ। ਗੁਰੂ ਸਾਹਿਬ ਆਖਦੇ ਨੇ, ਭਾਈ ਜਦੋਂ ਤੂੰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਛੱਡ ਕੇ, ਗੁਰੂ ਨਾਨਕ ਦੇ ਘਰ ਨੂੰ ਛੱਡ ਕੇ ਦੂਜੇ ਪਾਸੇ ਤੁਰੇਗਾ ਗੁਰਸਿੱਖਾ, ਕਿਉਂਕਿ ਗੁਰੂ ਨਾਨਕ ਦਾ ਘਰ ਸਭ ਤੋਂ ਵੱਡਾ ਹੈ, ਦੂਜੇ ਪਾਸੇ ਤੁਰੇਗਾ ਤੇਰੇ ਗਲ ਵਿੱਚ ਜਮਾਂ ਦੀ ਫਾਹੀ ਪਏਗੀ। ਦੂਏ ਭਾਏ ਬਗੂਚੀਐ ਗਲ ਪਈਅਸ ਜਮ ਕੀ ਫਾਸ। ਬਚਨ ਤਾਂ ਆਪਾਂ ਪੜ੍ਹਦੇ ਹਾਂ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਬਚਨ ਨੂੰ ਪੜ੍ਹ ਲੈਣਾ ਤੇ ਪੜ੍ਹ ਕੇ ਹਿਰਦੇ 'ਚ ਵਸਾ ਲੈਣਾ, ਇਹ ਦੋਨੋਂ ਵੱਖ-ਵੱਖ ਗੱਲਾਂ ਨੇ। ਬਚਨ ਆਪਾਂ ਸਾਰੇ ਪੜ੍ਹਦੇ ਹਾਂ, ਸੁਣਦੇ ਹਾਂ, ਪਰ ਜਿਨ੍ਹਾਂ ਨੇ ਮਨ ਅੰਦਰ ਬਚਨ ਨੂੰ ਵਸਾ ਲਿਆ ਵੀ ਗੁਰੂ ਨਾਨਕ ਤੋਂ ਵੱਡਾ ਹੋਰ ਕੋਈ ਨਹੀਂ, ਉਹ ਫਿਰ ਕਿਸੇ ਦੂਜੇ ਪਾਸੇ ਨਹੀਂ ਜਾਂਦੇ। ਅੱਗੇ ਕਿਰਪਾ ਕੀਤੀ ਹੈ, ਜਿਹਾ ਬੀਜੈ ਸੋ ਲੁਣੈ ਮੱਥੈ ਜੋ ਲਿਖਿਆਸ। ਇਹ ਗੁਰੂ ਸਾਹਿਬ ਨੇ ਸਾਨੂੰ ਬੜੀ ਕੀਮਤੀ ਗੱਲ ਸਮਝਾਈ ਹੈ, ਕਿਉਂਕਿ ਜਿਹੜਾ ਸਾਡਾ ਜੀਵਨ ਹੈ ਕਦੇ ਇੱਕ ਸਾਰ ਨਹੀਂ ਚੱਲਦਾ। ਕਦੇ ਅੱਤ ਦੇ ਸੁੱਖ ਹੁੰਦੇ ਨੇ, ਮਨੁੱਖ ਬੜਾ ਖੁਸ਼ ਹੁੰਦਾ ਹੈ, ਸਭ ਕੁਝ ਚੰਗਾ ਲੱਗਦਾ ਹੈ। ਕਈ ਵਾਰ ਜੀਵਨ ਵਿੱਚ ਦੁੱਖ ਆ ਜਾਂਦੇ ਨੇ, ਰੁਕਾਵਟਾਂ ਆਉਂਦੀਆਂ ਨੇ, ਬਿਮਾਰੀਆਂ ਆ ਜਾਂਦੀਆਂ ਨੇ, ਕਿਉਂਕਿ ਜੀਵਨ ਇੱਕ ਸਾਰ ਨਹੀਂ ਚੱਲਦਾ। ਦੁੱਖ ਤੇ ਸੁੱਖ ਜੀਵਨ ਦੇ ਪਹਿਲੂ ਨੇ, ਜਿਵੇਂ ਦਿਨ ਹੈ, ਰਾਤ ਹੈ, ਅਮੀਰੀ ਹੈ, ਗਰੀਬੀ ਹੈ। ਇਸ ਤਰ੍ਹਾਂ ਗੁਰੂ ਸਾਹਿਬ ਆਖਦੇ ਨੇ ਭਾਈ ਸੁੱਖ ਹੈ ਤੇ ਦੁੱਖ ਵੀ ਹੈ। ਪਰ ਦੁੱਖ ਗੁਰੂ ਸਾਹਿਬ ਆਖਦੇ ਨੇ ਤੇਰੇ ਆਪਣੇ ਕਰਮਾਂ ਕਰਕੇ। ਜੇ ਜੀਵਨ ਵਿੱਚ ਕੋਈ ਦੁੱਖ ਸਾਡੇ ਹੈ, ਆਇਆ, ਅਸੀਂ ਭੋਗਿਆ ਜਾਂ ਭੋਗਾਂਗੇ, ਆਪਣੇ ਕਰਮਾਂ ਕਰਕੇ ਹੈ। ਪਰਮੇਸ਼ਰ ਕਿਸੇ ਨੂੰ ਦੁੱਖ ਨਹੀਂ ਦਿੰਦਾ। ਗੁਰੂ ਸਾਹਿਬ ਨੇ ਤੇ ਸਮਝਾ ਦਿੱਤਾ, ਜਿਹਾ ਬੀਜੈ, ਵੀ ਜਿਸ ਤਰ੍ਹਾਂ ਦੇ ਤੂੰ ਬੀਜ ਬੀਜੇ ਨੇ ਸੋ ਲੁਣੈ, ਉਹੀ ਤੈਨੂੰ ਫਲ ਮਿਲਣਾ ਹੈ। ਮੱਥੇ ਜੋ ਲਿਖਿਆਸ, ਵੀ ਜਿਸ ਤਰ੍ਹਾਂ ਦੇ ਤੂੰ ਬੀਜ ਬੀਜਦਾ ਉਸ ਤਰ੍ਹਾਂ ਦਾ ਹੀ ਲੇਖ ਤੇਰੇ ਮੱਥੇ ਤੇ ਪਰਮੇਸ਼ਰ ਉਕਰ ਦਿੰਦਾ, ਉਹ ਭਾਈ ਤੈਨੂੰ ਫਲ ਖਾਣਾ ਪੈਂਦਾ ਹੈ।
ਕਿਉਂਕਿ ਆਪਾਂ ਵੇਖਦੇ ਹਾਂ ਕਈ ਵਾਰ ਆਲੇ ਦੁਆਲੇ ਆਪਾਂ ਵੇਖੀਏ ਵੀ ਮਨੁੱਖ ਗੁਰਦੁਆਰੇ ਵੀ ਨਹੀਂ ਆਉਂਦਾ, ਨਾਮ ਵੀ ਨਹੀਂ ਜਪਦਾ, ਪਰ ਕੰਮ ਕੋਈ ਨਹੀਂ ਰੁਕਦਾ, ਬੜੀ ਮੌਜ ਬਣੀ ਹੋਈ ਹੈ। ਇੱਕ ਪਾਸੇ ਆਪਾਂ ਵੇਖਦੇ ਵੀ ਗੁਰੂ ਨੂੰ ਬੜਾ ਮੰਨਦਾ, ਬਾਣੀ ਬੜਾ ਪੜ੍ਹਦਾ, ਪਰ ਜੀਵਨ ਦੁਖਮਈ ਹੈ। ਉਹਦਾ ਕਾਰਨ ਇਹ ਹੈ ਵੀ ਜਿਹੜਾ ਹੁਣ ਬਾਣੀ ਨਹੀਂ ਪੜ੍ਹ ਰਿਹਾ, ਜੀਵਨ ਆਨੰਦਮਈ ਬਣਿਆ, ਉਹ ਭਾਈ ਪਿੱਛੇ ਨਾਮ ਦੀ ਕਮਾਈ ਕਰਕੇ ਆਇਆ, ਉਹ ਪਿੱਛੇ ਚੰਗੇ ਬੀਜ ਬੀਜ ਕੇ ਆਇਆ, ਉਹ ਆਪਣਾ ਫਲ ਖਾ ਰਿਹਾ। ਹੁਣ ਜਿਹਨੂੰ ਦੁੱਖ ਹੈ, ਗੁਰੂ ਸਾਹਿਬ ਆਖਦੇ ਨੇ, ਕਿਉਂਕਿ ਅਸੀਂ ਕਹਿ ਦਿੰਦੇ ਵੀ ਅਸੀਂ ਕਿਸੇ ਦਾ ਮਾੜਾ ਨਹੀਂ ਕੀਤਾ, ਮਨੁੱਖ ਨੂੰ ਹੁਣ ਦਾ ਤਾਂ ਚੇਤੇ ਰਹਿੰਦਾ, ਪਰ ਗੁਰੂ ਸਾਹਿਬ ਆਖਦੇ ਨੇ ਹੁਣ ਦਾ ਤੈਨੂੰ ਚੇਤੇ ਹੈ, ਪਰ ਜਿਹੜਾ ਪਿੱਛੇ ਤੂੰ ਜੀਵਨ ਜੀ ਕੇ ਆਇਆ, 84 ਲੱਖ ਜੂਨਾਂ ਚੋਂ ਲੰਘ ਕੇ ਆਇਆ, ਉਹ ਤੈਨੂੰ ਚੇਤਾ ਨਹੀਂ। ਕਿਤੇ ਨਾ ਕਿਤੇ ਤੇਰੇ ਕੋਲੇ ਕੋਈ ਬੀਜ ਮਾੜਾ ਬੀਜਿਆ ਗਿਆ, ਉਹਦਾ ਤੈਨੂੰ ਫਲ ਮਿਲ ਰਿਹਾ ਹੈ। ਸੋ ਕਹਿਣ ਤੋਂ ਭਾਵ ਗੁਰੂ ਸਾਹਿਬ ਨੇ ਸਾਨੂੰ ਸੁਤੰਤਰ ਰੱਖਿਆ ਹੈ ਵੀ ਤੂੰ ਚੰਗੇ ਕਰਮ ਕਰ, ਮਾੜੇ ਕਰ, ਤੇਰੀ ਆਪਣੀ ਮਰਜ਼ੀ ਹੈ। ਵੀ ਚੰਗੇ ਕਰ, ਮਾੜੇ ਕਰ, ਤੇਰੀ ਮਰਜ਼ੀ ਹੈ। ਪਰ ਇੱਕ ਗੱਲ ਨਾਲ ਸਮਝਾ ਦਿੱਤੀ ਹੈ ਵੀ ਯਾਦ ਰੱਖੀ, ਚੰਗੇ ਕਰ ਰਹੇ ਆ, ਮਾੜੇ ਕਰ ਰਹੇ ਆ, ਮਰਜ਼ੀ ਤੇਰੀ ਹੈ, ਫਲ ਜਿਸ ਤਰ੍ਹਾਂ ਦੇ ਤੂੰ ਕਰਮ ਕਰੇਂਗਾ ਫਲ ਤੈਨੂੰ ਉਸ ਤਰ੍ਹਾਂ ਦਾ ਹੀ ਮਿਲਣਾ ਹੈ। ਇਹੋ ਜਿਹੇ ਕਰਮ ਨਾ ਕਰ ਬੈਠੀ ਵੀ ਤੇਰੇ ਕੋਲੋਂ ਫਲ ਨਾ ਖਾਧਾ ਜਾਏ, ਕਿਤੇ ਫਿਰ ਤੰਗ ਹੋ ਜਾਏ। ਜਿਹਾ ਬੀਜਿਆ ਸੋ ਲੁਣੈ, ਮੱਥੇ ਜੋ ਲਿਖਿਆਸ। ਵੀ ਇਹੋ ਜਿਹੇ ਕਰਮ ਨਾ ਕਰ ਬੈਠੀ ਵੀ ਤੇਰੇ ਕੋਲ ਫਲ ਨਾ ਖਾਧਾ ਜਾਏ। ਅੱਗੇ ਗੁਰੂ ਸਾਹਿਬ ਆਖਦੇ ਨੇ, ਰੈਣ ਵਿਹਾਣੀ ਪਛਤਾਣੀ ਉੱਠ ਚੱਲੀ ਗਈ ਨਿਰਾਸ। ਵੀ ਜਿਹੜਾ ਸਮਾਂ ਮਿਲਿਆ, ਆਖਦੇ ਨੇ ਇਹ ਭਾਈ ਤੇਰਾ ਜੀਵਨ ਲੰਘਦਾ ਜਾ ਰਿਹਾ ਹੈ, ਨਾਮ ਜਪ, ਜੇ ਨਹੀਂ ਜਪਦਾ ਫਿਰ ਕਹਿੰਦੇ ਤੂੰ ਨਿਰਾਸ਼, ਖਾਲੀ ਹੱਥ ਨਾਮ ਤੋਂ ਸਖਣਾ ਸੰਸਾਰ ਤੋਂ ਜਾਵੇਂਗਾ ਭਾਈ, ਫਿਰ ਬੜਾ ਮੁਸ਼ਕਲ ਹੋ ਜਾਵੇਗਾ, ਤੈਨੂੰ ਜਮਾਂ ਦੇ ਵਸ ਪਾ ਦਿੱਤਾ ਜਾਵੇਗਾ। ਦੇਖੋ, ਨਾਮ ਨਹੀਂ ਆਪਾਂ ਜਪਦੇ, ਜੀਵਨ ਵਿੱਚ ਆਪਾਂ ਜਿੰਨੀ ਮਰਜ਼ੀ ਤਰੱਕੀ ਕਰ ਲਈਏ, ਬੁਲੰਦੀ ਤੇ ਪਹੁੰਚ ਜਾਈਏ, ਧਨ ਦੌਲਤ ਦੇ ਢੇਰ ਅੰਬਾਰ ਲਾ ਦਈਏ, ਉੱਚੇ ਰੁਤਬਿਆਂ ਤੇ ਪਹੁੰਚ ਜਾਈਏ, ਇਹ ਅੱਗੇ ਜਾ ਕੇ ਮਾਇਨੇ ਨਹੀਂ ਰੱਖਦੇ। ਕਿਉਂਕਿ ਬਚਨ ਤੁਹਾਨੂੰ ਸਾਰਿਆਂ ਨੂੰ ਚੇਤੇ ਹੋਵੇਗਾ, ਤੁਹਾਨੂੰ ਬਚਨ ਸੁਣਾਵਾਂ, ਅਵਰ ਕਾਜ ਤੇਰਾ ਕਿਤੇ ਨਾ ਕਾਮ, ਕਹਿੰਦੇ ਹੋਰ ਕੋਈ ਵੀ ਕੰਮ ਅੱਗੇ ਜਾ ਕੇ ਕੰਮ ਨਹੀਂ ਆਉਣਾ। ਫਿਰ ਹੁਣ ਗੁਰੂ ਸਾਹਿਬ ਨੂੰ ਪੁੱਛੇ ਵੀ ਹੁਣ ਕਰੀਏ ਕੀ ਜਿਹੜਾ ਅੱਗੇ ਜਾ ਕੇ ਕੰਮ ਆਵੇ? ਕਹਿੰਦੇ ਮਿਲ ਸਾਧ ਸੰਗਤ ਭਜ ਕੇਵਲ ਨਾਮ। ਦੇਖੋ, ਇੱਕੋ ਪੰਕਤੀ ਵਿੱਚ ਦੋ ਗੱਲਾਂ ਸਮਝਾ ਦਿੱਤੀਆਂ ਨੇ ਵੀ ਹੋਰ ਕੋਈ ਕੰਮ ਅੱਗੇ ਕੰਮ ਨਹੀਂ ਆਉਣਾ। ਵੀ ਅੱਗੇ ਕੰਮ ਕੀ ਆਵੇਗਾ? ਕਹਿੰਦੇ ਸਤ ਸੰਗਤ ਦੇ ਨਾਲ ਮਿਲ ਕੇ ਭਾਈ ਮਿਲ ਸਾਧ ਸੰਗਤ ਭਜ ਕੇਵਲ ਨਾਮ, ਵੀ ਨਾਮ ਜਪ, ਅੱਗੇ ਜਾ ਕੇ ਤੇਰਾ ਕੰਮ ਆਏਗਾ। ਨਹੀਂ ਤਾਂ ਕਹਿੰਦੇ ਭਾਈ ਨਿਰਾਸ਼ ਹੋ ਕੇ ਸੰਸਾਰ ਤੋਂ ਜਾਏਗਾ। ਜਿਨ ਕੋ ਸਾਧੂ ਭੇਟੀਐ ਸੋ ਦਰਗਹਿ ਹੋਏ ਖਲਾਸ। ਸਾਧੂ ਤੋਂ ਭਾਵ ਤੇ ਗੁਰੂ ਹੈ।
ਵੀ ਜਿਨ੍ਹਾਂ ਨੇ ਆਪਣੇ ਗੁਰੂ ਨੂੰ ਸਿਮਰਿਆ, ਜੋ ਗੁਰੂ ਦੇ ਹੁਕਮਾਂ ਤੇ ਤੁਰ ਪਏ ਨੇ, ਉਹ ਕਹਿੰਦੇ ਜਿਨ ਕੋ ਸਾਧੂ ਭੇਟਿਆ ਸੋ ਦਰਗਹਿ ਹੋਏ ਖਲਾਸ। ਉਹ ਦਰਗਾਹ ਵਿੱਚ ਜਦੋਂ ਜਾਂਦੇ ਨੇ ਸੁਰਖਰੂ ਹੋ ਕੇ ਜਾਂਦੇ ਨੇ, ਉਹਨਾਂ ਨੂੰ ਉੱਚੀ ਪਦਵੀ ਮਿਲਦੀ ਹੈ, ਪਰਮਾਤਮਾ ਦੇ ਚਰਨਾਂ ਦਾ ਉਹਨਾਂ ਨੂੰ ਪਿਆਰ ਪ੍ਰਾਪਤ ਹੁੰਦਾ ਹੈ, ਉਹ ਮੁਕਤੀ ਨੂੰ ਪ੍ਰਾਪਤ ਕਰ ਲੈਂਦੇ ਨੇ। ਕਿਉਂਕਿ ਖਲਾਸ ਤੋਂ ਭਾਵ ਹੈ ਮੁਕਤ ਹੋਣਾ। ਕਰ ਕਿਰਪਾ ਪ੍ਰਭ ਆਪਣੀ ਤੇਰੇ ਦਰਸ਼ਨ ਹੋਏ ਪਿਆਸ। ਇੱਥੇ ਅਰਦਾਸ ਕੀਤੀ ਹੈ ਗੁਰੂ ਸਾਹਿਬ ਨੇ, ਕੋਈ ਦੁਨਿਆਵੀ ਦਾਤ ਨਹੀਂ ਮੰਗੀ। ਸਾਨੂੰ ਸਮਝਾਇਆ ਵੀ ਹੇ ਪ੍ਰਮਾਤਮਾ ਕਿਰਪਾ ਕਰ ਵੀ ਤੇਰੇ ਦਰਸ਼ਨਾਂ ਦੀ ਪਿਆਸ ਮਨ ਅੰਦਰ ਪੈਦਾ ਹੋ ਜੇ। ਕਿਉਂਕਿ ਜਦੋਂ ਦਰਸ਼ਨਾਂ ਦੀ ਪਿਆਸ ਪੈਦਾ ਹੁੰਦੀ ਹੈ ਨਾ, ਪਿਆਸ, ਫੇਰ ਹੀ ਮਨੁੱਖ ਬਾਣੀ ਪੜ੍ਹਦਾ ਹੈ, ਫਿਰ ਬਾਣੀ ਨਾਲ ਜੁੜਦਾ ਹੈ, ਗੁਰੂ ਘਰ ਆਉਂਦਾ ਹੈ, ਆਪਣੇ ਗੁਰੂ ਦੇ ਦੀਦਾਰ ਕਰਦਾ ਹੈ। ਇਹ ਦਰਸ਼ਨਾਂ ਦੀ ਪਿਆਸ ਜਦੋਂ ਪੈਦਾ ਹੋ ਜੇ ਨਾ, ਇਹ ਫਿਰ ਉਦੋਂ ਹੀ ਬੁਝਦੀ ਹੈ ਜਦੋਂ ਪਰਮੇਸ਼ਰ ਦਾ ਮਨੁੱਖ ਦਰਸ਼ਨ ਪਾ ਲੈਂਦਾ ਹੈ। ਜਿਵੇਂ ਪਿਆਸਾ ਹੈ, ਜਿਹਨੂੰ ਪਿਆਸ ਲੱਗੀ ਹੈ, ਉਹਨੂੰ ਵਧੀਆ ਵਧੀਆ ਚੀਜ਼ਾਂ ਵਿਖਾਈਏ ਵੀ ਤੂੰ ਇਹ ਖਾ ਲੈ, ਉਹ ਖਾ, ਉਹਦੀ ਪਿਆਸ ਉਦੋਂ ਹੀ ਬੁਝੇਗੀ ਜਦੋਂ ਪਾਣੀ ਦਾ ਘੁੱਟ ਉਹਦੇ ਪੇਟ ਵਿੱਚ ਜਾਵੇਗਾ। ਇਸ ਤਰ੍ਹਾਂ ਹੀ ਦਰਸ਼ਨਾਂ ਦੀ ਵੀ ਪਿਆਸ ਹੈ। ਬਚਨ ਹੁੰਦਾ, ਆਪ ਜੀ ਨੂੰ ਬਚਨ ਸੁਣਾਵਾਂ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਦਰਸ ਪਿਆਸ ਮੇਰੋ ਮਨ ਮੋਹਿਓ, ਹਰ ਪੰਖ ਲਗਾਏ ਮਲੀਜੈ। ਬਚਨ ਹੁੰਦਾ ਹੈ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈਂ, ਬਿਲਪ ਕਰੇ ਚਾਤਰਕ ਕੀ ਨਿਆਈ। ਜਦੋਂ ਪਿਆਸ ਵੱਧਦੀ ਹੈ ਫਿਰ ਹਾਲਾਤ ਐਸੇ ਬਣ ਜਾਂਦੇ ਨੇ, ਇੱਕ ਘੜੀ ਨਾ ਮਿਲਤੇ ਤਾਂ ਕਲ ਯੁਗ ਹੋਤਾ, ਹੁਣ ਕਦ ਮਿਲੀਐ ਪ੍ਰੈ ਤੁਧ ਭਗਵੰਤਾ। ਇੱਕ ਘੜੀ ਦਾ ਜਿਹੜਾ ਵਿਛੋੜਾ ਕਲ ਯੁਗ ਜਾਪਦਾ ਵੀ ਪਰਮਾਤਮਾ ਹੁਣ ਕਦੋਂ ਮਿਲਾਪ ਹੋਵੇਗਾ। ਇੱਥੇ ਦਰਸ਼ਨਾਂ ਦੀ ਪਿਆਸ ਦੀ ਮੰਗ ਕੀਤੀ ਹੈ ਗੁਰੂ ਸਾਹਿਬ ਨੇ, ਅੱਗੇ ਕਿਰਪਾ ਕੀਤੀ ਹੈ, ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਬਹੁਤ ਵੱਡੀ ਗੱਲ ਸਮਝਾਈ ਹੈ। ਇਹ ਪ੍ਰਭੂ ਜੀ, ਵਾਹਿਗੁਰੂ ਜੀ, ਤੁਹਾਡੇ ਤੋਂ ਬਗੈਰ ਦੂਜਾ ਕੋਈ ਨਹੀਂ ਜਿਹਦੇ ਅੱਗੇ ਮੈਂ ਜਾ ਕੇ ਅਰਦਾਸ ਕਰਾਂ, ਜੋ ਮੇਰਾ ਦੁੱਖ ਸੁੱਖ ਸੁਣਦਾ ਹੋਵੇ, ਦੁੱਖ ਸੁੱਖ ਸੁਣ ਕੇ ਦੁੱਖ ਨੂੰ ਦੂਰ ਕਰਦਾ ਹੋਵੇ। ਵੀ ਪਰਮਾਤਮਾ ਜੀ ਤੁਹਾਡੇ ਵਰਗਾ ਹੋਰ ਕੋਈ ਨਹੀਂ। ਕਿਉਂਕਿ ਮਨੁੱਖ ਬੜੇ ਯਤਨ ਕਰਦਾ ਹੈ ਪਰਮਾਤਮਾ ਨੂੰ ਛੱਡ ਕੇ। ਜੇ ਆਪਾਂ ਇੱਧਰ ਉੱਧਰ ਭਟਕਾਂਗੇ, ਗੁਰੂ ਸਾਹਿਬ ਆਖਦੇ ਨੇ ਫਿਰ ਭਾਈ ਤੇਰੀ ਅਰਦਾਸ ਕਬੂਲ ਹੋਣ ਵਾਲੀ ਨਹੀਂ। ਬਚਨ ਹੁੰਦਾ, ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ, ਤਿਨ ਹੀ ਸੁਣਿਆ ਦੁੱਖ ਸੁੱਖ ਮੇਰਾ। ਵੀ ਉਹੀ ਪਰਮਾਤਮਾ ਦੁੱਖ ਸੁੱਖ ਸੁਣਨ ਵਾਲਾ ਹੈ, ਤਿਨੇ ਸੁਣਿਆ ਦੁੱਖ ਸੁੱਖ ਮੇਰਾ। ਵੀ ਉਸ ਪਰਮਾਤਮਾ ਅੱਗੇ ਅਰਦਾਸ ਕਰ, ਜਿਹਨੇ ਤੈਨੂੰ ਤਨ ਦਿੱਤਾ ਹੈ, ਮਨ ਦਿੱਤਾ ਹੈ, ਜਿਹਨੇ ਤੈਨੂੰ ਧਨ ਦਿੱਤਾ ਹੈ, ਸਭ ਕੁਝ ਜਿਸ ਮਾਲਕ ਦਾ ਦਿੱਤਾ ਤੂੰ ਭਾਈ ਖਾ ਪੀ ਹੰਢਾ ਰਿਹਾ, ਉਸ ਮਾਲਕ ਨੂੰ ਚੇਤੇ ਕਰ। ਜੇ ਸਭ ਕੁਝ ਅਸੀਂ ਉਹਦਾ ਦਿੱਤਾ ਹੋਇਆ ਖਾ ਕੇ ਹੰਢਾ ਕੇ ਉਹਨੂੰ ਚੇਤੇ ਨਹੀਂ ਕਰਦੇ, ਫਿਰ ਬਚਨ ਹੁੰਦਾ ਹੈ, ਨਾਮ ਬਿਨਾ ਜੋ ਪਹਿਰੈ ਖਾਏ, ਜਿਉ ਕੂਕਰ ਜੂਠਨ ਮੈਂ ਪਾਏ। ਫਿਰ ਇਹੋ ਜਿਹੇ ਕਿਤੇ ਹਾਲਾਤ ਨਾ ਬਣ ਜਾਣ। ਅੱਗੇ ਕਿਰਪਾ ਕੀਤੀ ਹੈ, ਆਸਾੜ ਸੁਹੰਦਾ ਤਿਸ ਲੱਗੈ ਜਿਸ ਮਨ ਹਰ ਚਰਨ ਨਿਵਾਸ। ਜਿਨ੍ਹਾਂ ਦੇ ਮਨ ਵਿੱਚ ਪਰਮੇਸ਼ਰ ਦੀ ਬਾਣੀ ਦਾ ਵਾਸਾ ਹੋ ਗਿਆ, ਨਾਮ ਵਸ ਗਿਆ, ਉਹਨਾਂ ਨੂੰ ਇਹ ਮਹੀਨਾ ਆਖਦੇ ਸੁਹਾਵਣਾ ਲੱਗਦਾ ਹੈ। ਉਹਨਾਂ ਵਾਸਤੇ ਮਹੀਨਾ ਠੰਡਕ ਵਾਲਾ ਹੈ, ਸ਼ੀਤਲ ਵਾਲਾ ਹੈ, ਸ਼ੀਤਲਤਾ ਵਾਲਾ ਹੈ, ਜਿਨ੍ਹਾਂ ਨੇ ਆਪਣੇ ਹਿਰਦੇ ਵਿੱਚ ਵਾਹਿਗੁਰੂ ਦੇ ਨਾਮ ਨੂੰ ਵਸਾਉਣਾ ਕੀਤਾ ਹੈ। ਸੋ ਅਰਦਾਸ ਕਰੀਏ, ਸਤਿਗੁਰੂ ਜੀ ਕਿਰਪਾ ਕਰਨ, ਇਹ ਮਹੀਨਾ ਸਾਡਾ ਸਭਨਾਂ ਦਾ ਆਨੰਦਮਈ, ਸੁਖਮਈ, ਬਾਣੀ ਪੜ੍ਹਦਿਆਂ ਦਾ ਬਤੀਤ ਹੋਵੇ। ਸਭਨਾਂ ਨੂੰ ਸਤਿਗੁਰੂ ਜੀ ਨਾਮਦਾਨ, ਗੁਰਸਿੱਖੀ ਜੀਵਨ, ਚੜ੍ਹਦੀ ਕਲਾ ਦਾਤਾਂ ਬਖਸ਼ਿਸ਼ ਕਰਨ। ਅਰਦਾਸ ਕਰੀਏ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਭੁੱਲਾਂ ਚੁੱਕਾਂ ਦੀ ਖਿਮਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ।